ਉਹ ਬਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ ਉਹਨੇ ਡੰਗਰਾਂ ਨੇ ਕਿਤੇ ਚਰੀ ਚੂਰੀ ਖਾ ਲਈ ਐ ਤੇ ਡੰਗਰਾਂ ਨੂੰ ਚਰੀ ਚੂਰੀ ਚਾਹ ਖਾਣ ਦੇ ਨਾਲ ਉਹ ਚੜ ਗਈ ਐ ਤੇ ਯਾਰ ਡੰਗਰ ਮਤਲਬ 5-7 ਮਰ ਗਏ ਆ ਮਾਝ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਤੇ ਵਿਚਾਰਾ ਗਰੀਬ ਐ ਵਿਚਾਰਾ ਤੇ ਉਹਦੀ ਜਰਾ ਮਦਦ ਕੀਤੀ ਜਾਵੇ ਡਾਕਟਰ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਐ ਬਾਕੀ ਆਪਣੇ ਜੀਵਨਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਐ ਪਾਣੀ ਪੂਣੀ ਪਿਆਲਾ ਬਹੁਤ ਹੈਲਪ ਕੀਤੀ ਸਾਡੇ ਨਾਲ ਬਹੁਤ ਮਦਦ ਕੀਤੀ ਹੈ ਵਿਚਾਰਾ ਗਰੀਬ ਐ ਉਹਦੀ ਮਤਲਬ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਐ ਸੇ ਗਿਆ ਡੰਗਰਾਂ ਦੇ ਪਿੰਡੀ ਸਟਾਨ ਇਹ ਮੈਂ ਰਾਜਾ ਬ੍ਰਹਮ ਅਮ ਦੇ ਨਾਲ ਪੰਗਨਾ ਚਾਰ ਦਾ ਵਿਚਾਰਨਾ ਸਵੇਰੇ ਗਏ 9 ਵਜੇ ਜੇਵਾਸਾਂ ਦੇਰੀ ਪੰਗਨਾ ਚਾਰ ਇਹਦੇ ਉਹ ਡੰਗਰਾਂ ਚੜ ਗਈ ਜੇ ਤੇ 6 ਪਹਿਲਾਂ ਮਰਗੇ ਦੇ ਕੈਬ ਡੈਮਜ ਹੋ ਗਏ ਸਤ ਮਾ ਮੈਂ ਸਾਰੇ ਡੁੱਢ ਵੀ ਨਹੀਂ ਗਏ ਉਹ 5 ਦੀ ਡੰਗਰ ਆ ਗਈ ਇਹ ਮੇਰੇ ਤੇ ਤਿੰਨ ਮੇਰੇ ਮਗਰ ਭਾਈਆ ਲੱਗਦਾ ਤਿੰਨ ਉਹਦੇ ਹੀ ਹਾਂਜੀ ਤਿੰਨ ਮਤਲਬ ਸਤ ਨਾਲ ਦੇ ਮਰਗੇ ਆਪਣੇ ਹਾਂਜੀ 10 ਮਿੰਟ ਬੁਲਾ ਕੀਤਾ ਵਿਚਾਰੇ ਨੇ ਉਹ ਜਦੋਂ ਫੋਨ ਕੀਤਾ 5 ਮਿੰਟ ਬਾਅਦ ਉਸੇ ਵੇਲੇ ਆ ਗਏ ਇਹ ਤੋਂ ਮਤਲਬ ਕਿ 6 ਤੇ 7 ਦੇ ਮਰਗੇ ਨੇ ਆਪਣੇ 6 7 ਹੋਰ ਡੈਮਜ ਇਹ ਮਤਲਬ ਬਿਲਕੁਲ ਡੈਮਜ ਹੋ ਗਏ ਸੀ 6 ਬਿਲਕੁਲ ਮਤਲਬ ਤੁਹਾਨੂੰ ਸੀਰੀਅਸ ਹੈ ਮਰੇ ਆਦਿ ਉਹ ਜਿਹਤਨ ਚਾਰੂਆਂ ਤੇ ਬਾਕੀ ਦੂਜੀਆਂ ਹੀ ਵਿੱਚ ਥੋਣ ਵਾਲੀਆਂ ਨੁਕਸਾਨ ਦੇਖ ਲੂ ਮਤਲਬ 6-7 ਨਾਲ ਗਈ ਕਿ ਮਤਲਬ ਪਠੇ ਜਗੇ ਆ ਉਹਨਾਂ ਦੇ ਜਿੱਦਾਂ ਮਤਲਬ ਕੀ ਆਉਟੋ ਪਠੇ ਹੁੰਦੇ ਨੇ ਉਹੀ ਮੇਰੇ ਮਾਰੇ ਲੱਗੇ ਉਹਨਾਂ ਨੂੰ ਫੇਮਾ ਕਰਕੇ ਤੇ ਸੀਵੀਐ ਚ ਕਲਰ ਨੋਰ ਵਿਖੇ ਨਾ ਜਦੋਂ ਵੀ ਇਹ ਭਾਜੀ ਹਣੀ ਸਾਡੇ ਕੋਲ ਆਏ ਨੇ ਮਤਲਬ ਮਹਿਰ ਨਹੀਂ ਸੀਗੇ ਆਪਣੇ ਪੰਜਾਬੀ ਭਰਾ ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਜਿਹੜੇ ਆ ਗੁਜਰਾ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟ੍ਰੋਪੀਨ ਤੇ ਮੈਥੀਲਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ ਆਪਾਂ ਨਾਲ ਲਿਆਏ ਕਿਉਂਕਿ ਜੋ ਵੀ ਇਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾਲੀ ਸਾਰੇ ਡੰਗਰਾਂ ਨੇ ਅਸੀਂ ਸਾਈਨਾਈਡ ਪాయిਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ 스냅ਸ਼ਾਟ ਆਪਾਂ ਆਕੇ ਫਰਸਟ ایڈ ਟ੍ਰੀਟਮੈਂਟ ਜਿਹੜਾ ਇਹਨੂੰ ਦਿੱਤਾ ਨਾਲ ਆਪਾਂ ਨਾਰਮਲਸ ਲਾਈਨ ਦੀ ਫਲੂਇਡ ਥੈਰੇਪੀ ਦੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਮੈਡੀਸਿਨ ਲਖਵਾ ਕੇ ਉਹ ਸਾਰੀ ਸਾਈਨਾਈਸ ਮੰਗਵਾ ਕੇ ਸਾਰਿਆਂ ਨੂੰ ਆਪਾਂ ਮੈਥੀਲਨ ਬਲੂ ਤੇ ਜਿਹੜੀ ਐਟ੍ਰੋਪੀ ਨਾਲ ਦੀ ਰੋਜ਼ ਨਾਲ ਨਾਰਮਲਸ ਲਾਈਨ ਸਾਰਿਆਂ ਨੂੰ ਦਿੱਤਾ ਇਹ ਲਾਉਣ ਤੋਂ ਬਾ ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ ਉਹਦਾ ਕੁੱਲ 25 ਜਾਨਵਰਾਂ ਨੂੰ ਇਚਾਰਾਂਗੇ ਇਹੋ ਤੇ 15 ਕ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ ਜ਼ਿਆਦਾ ਬਿਮਾਰ ਹੋਏ ਉਹਨਾਂ ਚੋਂ 6-7 ਜਾਨਵਰਾਂ ਦੀ ਮੌਤ ਹੋ ਚੁੱਕੀ ਸੀ ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ